ਸਤਿ ਸ਼੍ਰੀ ਅਕਾਲ ਜੀ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਦੇ ਪ੍ਰਧਾਨ ਮਨਜੀਤ ਸਿੰਘ ਧਨੇਰ ਸਾਡੇ ਨਾਲ ਨੇ, ਜਿਨ੍ਹਾਂ ਨੇ ਕਿਸਾਨੀ ਮਸਲਿਆਂ ਲਈ, ਮੁੱਦਿਆਂ ਲਈ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ, ਦਿੱਲੀ 'ਚ ਵੀ ਲੰਬਾ ਸੰਘਰਸ਼ ਲੜਿਆ। ਧਨੇਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ Vasda Punjab ਤੇ, ਤੇ ਨਾਲ ਹੀ ਸਵਾਲ ਹੈ, ਕਿਸ ਤਰ੍ਹਾਂ ਲੱਗਦਾ ਜੀ ਹੁਣ ਪੰਜਾਬ ਦੇ ਕਿਸਾਨਾਂ ਦੇ ਮਸਲੇ ਜਾਂ ਦੇਸ਼ ਦੇ ਕਿਸਾਨਾਂ ਦੇ ਮਸਲੇ, ਵੱਡੇ ਇਕੱਠ ਹੋ ਰਹੇ ਆ, ਚੋਣਾਂ ਚੱਲ ਰਹੀਆਂ, ਕਿਸ ਤਰ੍ਹਾਂ ਲੱਗਦਾ ਹੱਲ ਹੋ ਜਾਣਗੇ?
ਪਹਿਲਾਂ ਮੈਨੂੰ ਐਂ ਦੱਸੋ, ਇਕੱਠ ਵੱਡਾ ਸੀਗਾ ਅੱਜ?
ਇਕੱਠ ਤਾਂ ਦੇਖਿਆ ਜੀ ਤੁਸੀਂ ਸਭ ਨੇ।
ਹੁਣੀ ਕਹਿੰਦੇ ਆ ਢਾਈ ਕਟੋਟਰੂ ਆ, ਉਹ ਰਵਨੀਤ ਬਿੱਟੂ ਕਹਿੰਦਾ ਢਾਈ ਕਟੋਟਰੂ ਨੇ ਇਹ।
ਤੇ ਹੰਸ ਨੂੰ ਹੰਸ ਹੰਸ ਜਾਂ ਬਿੱਟੂ ਨੂੰ ਸੁਨੇਹਾ ਦੇ ਦਿਓ, ਕੀ ਦੇਣਾ?
ਆਹ ਸੁਨੇਹਾ ਹੀ ਦਿੱਤਾ ਇਹਦੇ ਰਾਹੀਂ ਵੀ ਆਹ ਦੇਖ ਲੈ ਪੁੱਤਰੋ ਮੇਰਿਓ, ਵੀ ਇਹ ਅਸੀਂ ਢਾਈ ਕਟੋਟਰੂ ਆ। ਅਸੀਂ ਅੱਜ ਖੇਤਾਂ ਵਾਲੇ ਤਾਂ ਸੱਦੇ ਸੀ ਵੀ ਦੱਸ ਦਈਏ ਸਾਡੇ ਨਾਲ ਹੈਗੀਆਂ ਸਾਡੀਆਂ ਜੜ੍ਹਾਂ ਲੋਕਾਂ 'ਚ ਹੈਗੀਆਂ ਨੇ ਕਿ ਨਹੀਂ।
ਜਿਸ ਤਰ੍ਹਾਂ ਉਹ ਚੈਲੰਜ ਕਰਦੇ ਹੋ, ਉਹਦਾ ਕੀ ਜਵਾਬ ਹੈ?
ਉਹ ਚੈਲੰਜ ਦਾ ਅਸੀਂ ਦੇਖੋ ਡਿਬਰੂਗੜ੍ਹ ਜੇਲ੍ਹ 'ਚ ਵੀ ਜਾਣ ਨੂੰ ਤਿਆਰ ਹਾਂ ਅਸੀਂ। ਸਾਡੇ ਵੱਡੇ ਵਡੇਰਿਆ ਜਿਹੜੇ ਉਹਨਾਂ ਨੇ ਕਾਲੇ ਪਾਣੀਆਂ ਦੀ ਸਜ਼ਾ ਕੱਟੀ ਆ, ਬਾਬੇ ਨਾਨਕ ਤੋਂ ਲਾ ਕੇ ਦਸਾਂ ਗੁਰੂਆਂ ਦਾ ਇਤਿਹਾਸ, ਗਦਰੀ ਬਾਬਿਆਂ ਦਾ, ਬੱਬਰ ਅਕਾਲੀਆਂ ਦਾ, ਤੇ ਜਿਹੜਾ ਸਾਡਾ ਸੂਰਮਾ ਬਾਬਾ ਬੰਦਾ ਸਿੰਘ ਬਹਾਦਰ ਹੈ ਜਿਹਨੇ ਬੰਦ-ਬੰਦ ਕਟਵਾਏ ਆ ਬੱਚੇ ਦੇ ਵੀ, ਅਸੀਂ ਵਾਰਸ ਉਹਨਾਂ ਦੇ ਆ, ਤਾਂ ਅਸੀਂ ਇਹ ਐਡੇ ਵੱਡੇ ਸਿਸਟਮ ਨਾਲ ਜੰਗ ਲੜਦੇ ਆ। ਅਸੀਂ ਵਿਚਾਰਧਾਰਕ ਤੌਰ ਤੇ ਤਿਆਰ ਹੋਏ ਹੋਏ ਆ, ਮਾਨਸਿਕ ਤੌਰ ਤੇ ਤਿਆਰ ਹੋ ਕੇ ਹੋਏ ਆ। ਇਹ ਜੇਲ੍ਹਾਂ ਜੂਲਾਂ ਸਾਡੇ ਮੂਹਰੇ ਕੁਛ ਨਹੀਂ, ਨਾ ਇਹ ਧਮਕੀਆਂ ਨੇ ਕੁਛ ਕਰਨਾ।
ਜੀ। ਤੇ ਹੰਸਰਾਜ ਹੰਸ ਤਾਂ ਪਲਟ ਵੀ ਗਏ ਆ, ਮੈਨੂੰ ਲੱਗਦਾ ਯੂ ਟਰਨ ਵੀ ਮਾਰ ਗਏ ਆ ਉਸ ਮੁੱਦੇ ਤੇ। ਜਾਂ ਜਿਸ ਤਰ੍ਹਾਂ ਭਾਜਪਾ ਦੋ ਧਿਰਾਂ 'ਚ ਕਿਸਾਨੀ ਜਾਂ ਮਜ਼ਦੂਰਾਂ ਨੂੰ ਲੈ ਕੇ ਪਾੜਾ ਦੇਖ ਰਹੀ ਹੈ ਜਾਂ ਉਹ ਦੇਖ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖ?
ਨਹੀਂ, ਉਹਦਾ ਅਸਲੀ ਰੂਪ ਸੀ ਇਹ ਅਸਲ ਭਾਜਪਾ ਦਾ, ਜਿਹੜਾ ਹੰਸਰਾਜ ਹੰਸ ਬੋਲਿਆ ਜਾਂ ਜਿਹੜਾ ਰਵਨੀਤ ਬਿੱਟੂ ਬੋਲਿਆ, ਉਹਦਾ ਅਸਲੀ ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਪਾੜਨ ਵਾਲੀ ਨੀਤੀ ਹੁੰਦੀ ਆ, ਉਹਦੇ ਤੇ ਖੜ ਕੇ ਬੋਲਿਆ ਉਹ। ਇਹ ਨਹੀਂ ਹੈ ਆਪਣਾ। ਅੱਜ ਤੁਸੀਂ ਦੇਖੋ ਗੱਲਾ ਮਜ਼ਦੂਰੋਂ ਮਜ਼ਦੂਰ ਨਹੀਂ ਹੈ, ਜਿਹੜੇ ਟ੍ਰੇਡ ਯੂਨੀਅਨਾਂ ਦੇ ਮਜ਼ਦੂਰਾਂ ਮਜ਼ਦੂਰ ਨਹੀਂ ਹੈ, ਜਿਹੜੇ ਖੇਤ ਮਜ਼ਦੂਰਾਂ ਮਜ਼ਦੂਰ ਨੇ। ਕਿੰਨੀਆਂ ਜਥੇਬੰਦੀਆਂ ਇੱਥੇ ਮਜ਼ਦੂਰਾਂ ਦੀਆਂ ਆਈਆਂ। ਇਹ ਹੰਸਰਾਜ ਹੰਸ ਦਾ ਜਿਹੜਾ ਮਤਲਬ ਥੁੱਕਿਆ ਉਹਦੇ ਮੂੰਹ ਤੇ ਹੀ ਪੈਣਾ, ਤੇ ਲੋਕ ਉਹਦੀ ਗੱਲ ਨੂੰ ਨਹੀਂ ਪ੍ਰਮਾਣ ਕਰਨਗੇ। ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਉਹ ਜਾਤੀ ਆਧਾਰ ਤੇ ਕਰਦਾ, ਅਸੀਂ ਇਹਨੂੰ ਜਮਾਤੀ ਆਧਾਰ ਤੇ ਕਹਿੰਦੇ ਹਾਂ ਵੀ ਅੱਜ ਉਹ ਕਰੋੜਾਂਪਤੀ ਤਾਂ ਹੈਗਾ, ਅਗਲੀ ਜਿਹੜੀ ਪੰਜ ਸਾਲਾਂ ਦੇ ਵਿੱਚ ਉਹ ਮਤਲਬ ਅਰਬਾਂਪਤੀ ਬਣਨਾ ਚਾਹੁੰਦਾ। ਉਹ ਦਲਿਤ ਵਾਲਾ ਪੱਤਾ ਜਾਣਬੁੱਝ ਕੇ ਖੇਡਦਾ। ਕੋਈ ਸਾਡੀ ਹੈਗੀ ਗਰੀਬ ਤੇ ਅਮੀਰ ਦੀ ਲੜਾਈ, ਅਸੀਂ ਗਰੀਬਾਂ ਦੇ ਨਾਲ ਖੜੇ ਹਾਂ।
ਤੁਸੀਂ ਸੁਣਿਆ ਕਿ ਧਨੇਰ ਸਾਹਿਬ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ ਹੈ, ਅਸੀਂ ਹੋਰ ਵੀ ਕਈ ਆਗੂਆਂ ਨਾਲ ਗੱਲਬਾਤ ਕੀਤੀ ਹੈ। ਧੰਨਵਾਦ ਧਨੇਰ ਸਿੰਘ ਸਾਹਿਬ।